ਦੋਸਤੋ, ਪੁਲਿਸ ਮੁਲਾਜ਼ਮ ਵੀਰ, ਫੌਜੀ ਵੀਰ, ਇਹਨਾਂ ਦੀ ਡਿਊਟੀ ਬੜੀ ਸਖਤ ਹੁੰਦੀ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਕਿਹੜੇ-ਕਿਹੜੇ ਹਾਲਾਤਾਂ 'ਚੋਂ ਇਹਨਾਂ ਨੂੰ ਲੰਘਣਾ ਪੈਂਦਾ ਹੈ। ਡਿਊਟੀ ਦੌਰਾਨ ਇਹਨਾਂ ਨੂੰ ਬੜੀਆਂ ਔਕੜਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਠੀਕ ਹੈ। ਤੇ ਚਲੋ, ਜਿੱਥੇ ਲੋਕ ਪੁਲਿਸ ਨੂੰ ਮਾੜਾ ਕਹਿੰਦੇ ਆ, ਉੱਥੇ ਵਿੱਚ ਚੰਗੇ ਵੀ ਹੈਗੇ ਆ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹੈ ਨਾ, ਠੀਕ ਹੈ। ਤਾਂ ਜਿਹੜੀਆਂ ਸਮੱਸਿਆਵਾਂ ਦੇਖੋ ਆਉਂਦੀਆਂ, ਉਹ ਸਾਰਿਆਂ ਨੂੰ ਲਗਭਗ ਆਉਂਦੀਆਂ। ਕੋਈ ਕੰਮ ਕਰ ਲਓ, ਸਮੱਸਿਆ ਤਾਂ ਆਉਂਦੀਆਂ, ਇਕੱਲੀ ਪੁਲਿਸ ਦੀ ਗੱਲ ਨਹੀਂ, ਹੋਰ ਜਿਹੜਾ ਮਰਜ਼ੀ ਕਰ ਲਓ, ਪਾਪੜ ਵੇਲਣੇ ਹੀ ਪੈਂਦੇ ਆ, ਠੀਕ ਹੈ। ਤਾਂ ਬੜੇ ਦੇਖੋ ਕਿੰਨੇ ਕਿੰਨੇ ਦਿਨ ਘਰੇ ਨਹੀਂ ਵੜਦੇ, ਹੈ ਨਾ, ਮੁਲਾਜ਼ਮ ਵੀਰ। ਡਿਊਟੀ ਉਹਨਾਂ ਦੀ ਇੰਨੀ ਸਖਤ ਹੁੰਦੀ ਹੈ, ਇੰਨੀ ਉਹਨਾਂ ਦੀ ਕਰੜੀ ਡਿਊਟੀ ਲਾਈ ਜਾਂਦੀ ਹੈ, ਤਾਂ ਆਪਣੀ ਸੁਰੱਖਿਆ ਵਾਸਤੇ। ਉਹ ਕਿਹੜਾ ਕਿਸੇ ਆਪਦੇ ਪਰਸਨਲ ਮਾਮਲੇ 'ਤੇ ਜਾਂਦੇ ਆ। ਤਾਂ ਫਿਰ ਜਦੋਂ ਇੱਕ ਘਰ ਵਾਲੀ ਆਪਣੇ ਘਰ ਵਾਲੇ ਨੂੰ, ਜਿਹੜਾ ਕਿ ਪੁਲਿਸ 'ਚ ਹੁੰਦਾ ਹੈ, ਉਹਨੂੰ ਫਿਰ ਗੀਤ ਰਾਹੀਂ ਕਿਵੇਂ ਆਪਣੇ ਦਿਲ ਦੇ ਜਿਹੜੇ ਹਾਵ ਭਾਵ ਸਾਂਝੇ ਕਰਦੀ, ਇਸ ਵੀਰ ਦੀ ਜ਼ਬਾਨੀ ਸੁਣੋ। ਬਹੁਤ ਸੋਹਣਾ ਗਾਇਆ ਇਸ ਪੁਲਿਸ ਮੁਲਾਜ਼ਮ ਵੀਰ ਨੇ। ਦੇਖੋ ਤੁਸੀਂ ਪੂਰੀ ਵੀਡੀਓ, ਲਾਈਕ ਸ਼ੇਅਰ ਕਰਿਓ ਦੱਬ ਕੇ, ਆਪਣੇ ਬੱਚਿਆਂ ਨੂੰ, ਫੈਮਿਲੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਆਈ ਲਵ ਫੈਮਿਲੀ ਜ਼ਰੂਰ ਲਿਖਿਓ।
ਕਹਿੰਦੀ ਚਾਰ ਚਾਰ ਦਿਨ ਤੁਸੀਂ ਘਰ ਨਹੀਂ ਆਉਂਦੇ, ਮੇਰੇ ਲਾਡਲੇ ਜਿਹੇ ਬੱਚਿਆਂ ਨੂੰ ਮੂੰਹ ਨਹੀਂ ਦਿਖਾਉਂਦੇ। ਕਹਿੰਦੀ ਚਾਰ ਚਾਰ ਦਿਨ ਤੁਸੀਂ ਘਰ ਨਹੀਂ ਆਉਂਦੇ, ਮੇਰੇ ਲਾਡਲੇ ਜਿਹੇ ਬੱਚਿਆਂ ਨੂੰ ਮੂੰਹ ਨਹੀਂ ਦਿਖਾਉਂਦੇ। ਬੱਚੇ ਤਰਸ ਗਏ ਪਾਪਾ ਪਾਪਾ ਕਹਿਣ ਨੂੰ, ਵੇ ਤਰਸ ਗਏ ਪਾਪਾ ਪਾਪਾ ਕਹਿਣ ਨੂੰ, ਦੱਸ ਕਾਹਦਾ ਸਾਡਾ ਤੇਰੇ ਬਿਨ ਜਿਉਣਾ। ਕਿਤੇ ਚਾਰ ਕੁ ਦਿਨਾਂ ਨੂੰ ਬੱਚੇ ਇਹ ਨਾ ਪੁੱਛ ਲੈਣ, ਆਹ ਬੰਦਾ ਜਿਹੜਾ ਘਰੇ ਆਉਂਦਾ ਕੌਣ ਐ। ਕਿਤੇ ਚਾਰ ਕੁ ਦਿਨਾਂ ਨੂੰ ਬੱਚੇ ਇਹ ਨਾ ਪੁੱਛ ਲੈਣ, ਆਹ ਬੰਦਾ ਜਿਹੜਾ ਘਰੇ ਆਉਂਦਾ ਕੌਣ ਐ। ਛਾਵੇਂ ਤਾਰਿਆਂ ਦੀ ਆਉਣਾ, ਛਾਵੇਂ ਤਾਰਿਆਂ ਦੀ ਜਾਨਾ, ਕਦੇ ਦਿਨੇ ਫੇਰਾ ਘਰ ਵਿੱਚ ਪਾਇਆ ਨੀ। ਜਦੋਂ ਰਾਤੀਂ ਘਰੇ ਆਵੇਂ ਸਭ ਸੁੱਤੇ ਪਏ ਹੁੰਦੇ, ਬੱਚਿਆਂ ਨੂੰ ਕਦੇ ਚਿਹਰਾ ਤਾਂ ਦਿਖਾਇਆ ਨੀ। ਜਦੋਂ ਰਾਤੀਂ ਘਰੇ ਆਵੇਂ ਸਭ ਸੁੱਤੇ ਪਏ ਹੁੰਦੇ, ਬੱਚਿਆਂ ਨੂੰ ਕਦੇ ਚਿਹਰਾ ਤਾਂ ਦਿਖਾਇਆ ਨੀ। ਜੇ ਕਦੇ ਭੁੱਲੇ ਚੁੱਕੇ ਦਿਨੇ ਗੇੜਾ ਮਾਰਦਾ, ਵੇ ਭੁੱਲੇ ਚੁੱਕੇ ਦਿਨੇ ਗੇੜਾ ਮਾਰਦਾ, ਤੇਰਾ ਫੋਨ ਤੈਨੂੰ ਲੱਗਦਾ ਡਰਾਉਣਾ। ਕਿਤੇ ਚਾਰ ਕੁ ਦਿਨਾਂ ਨੂੰ ਬੱਚੇ ਇਹ ਨਾ ਪੁੱਛ ਲੈਣ, ਆਹ ਬੰਦਾ ਜਿਹੜਾ ਘਰੇ ਆਉਂਦਾ ਕੌਣ ਐ। ਕਿਤੇ ਚਾਰ ਕੁ ਦਿਨਾਂ ਨੂੰ ਬੱਚੇ ਇਹ ਨਾ ਪੁੱਛ ਲੈਣ, ਆਹ ਬੰਦਾ ਜਿਹੜਾ ਘਰੇ ਆਉਂਦਾ ਕੌਣ ਐ। ਸੁਣ ਹਰਸ਼ ਵੇ ਗੱਲ ਇਹਦਾ ਕਰ ਕੋਈ ਹੱਲ, ਮੈਨੂੰ ਪਤਾ ਨਹੀਂ ਸੀ ਹਾਲਤ ਪੁਲਿਸ ਦੀ। ਨਾ ਕਿਤੇ ਆਉਣਾ ਨਾ ਹੀ ਜਾਣਾ, ਨਾ ਕੋਈ ਸ਼ੌਕ ਜਾਂ ਪੁਗਾਣਾ, ਮੇਰੀ ਜਾਂਦੀ ਐ ਜਵਾਨੀ ਵੀ ਝੁਲਸਦੀ। ਨਾ ਕਿਤੇ ਆਉਣਾ ਨਾ ਹੀ ਜਾਣਾ, ਨਾ ਕੋਈ ਸ਼ੌਕ ਜਾਂ ਪੁਗਾਣਾ, ਮੇਰੀ ਜਾਂਦੀ ਐ ਜਵਾਨੀ ਵੀ ਝੁਲਸਦੀ। ਜਾ ਕੇ ਮੇਰੀਆਂ ਸਹੇਲੀਆਂ ਨੂੰ ਦੱਸੂਗੀ, ਵੇ ਮੇਰੀਆਂ ਸਹੇਲੀਆਂ ਨੂੰ ਦੱਸੂਗੀ, ਕਾਹਦਾ ਪੀਪੀ ਵਾਲਿਆਂ ਨਾਲ ਵਿਆਹ ਕਰਾਉਣਾ। ਕਿਤੇ ਚਾਰ ਕੁ ਦਿਨਾਂ ਨੂੰ ਬੱਚੇ ਇਹ ਨਾ ਪੁੱਛ ਲੈਣ, ਆਹ ਬੰਦਾ ਜਿਹੜਾ ਘਰੇ ਆਉਂਦਾ ਕੌਣ ਐ। ਕਿਤੇ ਚਾਰ ਕੁ ਦਿਨਾਂ ਨੂੰ ਬੱਚੇ ਇਹ ਨਾ ਪੁੱਛ ਲੈਣ, ਆਹ ਬੰਦਾ ਜਿਹੜਾ ਘਰੇ ਆਉਂਦਾ ਕੌਣ ਐ। ਜੋ ਸੀ ਰੋਅਬ ਬੇਮਿਸਾਲ, ਟੌਰ ਸ਼ੌਰ ਲਾਜਵਾਬ, ਬਸ ਏਸੇ ਇੱਕ ਚੀਜ਼ ਨੇ ਸੀ ਪੱਟਤੀ।
ਜਿੱਦ ਸ਼ੁਰੂ ਤੋਂ ਸੀ ਫੜੀ ਏਸੇ ਅੜੀ ਉੱਤੇ ਅੜੀ, ਬਿਨਾ ਪੁਲਿਸ ਵਾਲੇ ਦੇ ਨਹੀਂਓ ਬਚਦੀ। ਜਿੱਦ ਸ਼ੁਰੂ ਤੋਂ ਸੀ ਫੜੀ ਏਸੇ ਅੜੀ ਉੱਤੇ ਅੜੀ, ਬਿਨਾ ਪੁਲਿਸ ਵਾਲੇ ਦੇ ਨਹੀਂਓ ਬਚਦੀ। ਮਾਪਿਆਂ ਨੇ ਚੰਗਾ ਘਰ-ਬਾਰ ਲੱਭਤਾ ਵੇ, ਮਾਪਿਆਂ ਨੇ ਚੰਗਾ ਘਰ ਲੱਭਤਾ, ਕੀ ਦੱਸ ਕੱਲੇ ਚੰਗੇ ਘਰ ਤੋਂ ਕਰਾਉਣਾ। ਕਿਤੇ ਚਾਰ ਕੁ ਦਿਨਾਂ ਨੂੰ ਬੱਚੇ ਇਹ ਨਾ ਪੁੱਛ ਲੈਣ, ਆਹ ਬੰਦਾ ਜਿਹੜਾ ਘਰੇ ਆਉਂਦਾ ਕੌਣ ਹੈ? ਕਿਤੇ ਚਾਰ ਕੁ ਦਿਨਾਂ ਨੂੰ ਬੱਚੇ ਇਹ ਨਾ ਪੁੱਛ ਲੈਣ, ਆਹ ਬੰਦਾ ਜਿਹੜਾ ਘਰੇ ਆਉਂਦਾ ਕੌਣ ਹੈ?